ਅਸੀਂ ਆਪਣੇ ਬੱਚਿਆਂ ਨੂੰ ਆਪਣੀਆਂ ਧੀਆਂ ਨੂੰ ਦੱਸ ਹੀ ਨਹੀਂ ਸਕੇ ਵੀ ਅਸਲ ਦੇ ਵਿੱਚ ਤੀਆਂ ਮਨਾਉਂਦਾ ਕੌਣ ਸੀ ਕਿੰਨਾ ਨੇ ਤੀਆਂ ਦੀ ਸ਼ੁਰੂਆਤ ਕੀਤੀ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਸਿੱਖਾਂ ਦੀ ਬੜੀ ਡੂੰਗੀ ਸਾਜ ਇਸ ਤਿਹਾਰ ਦੇ ਨਾਲ ਜਦੋਂ ਇਤਿਹਾਸ ਪੜ੍ਹੀਏ ਪਤਾ ਲੱਗਦਾ ਵੀ ਮੁਗਲ ਰਾਜ ਦੇ ਵਿੱਚ ਸੌਣ ਦੇ ਮਹੀਨੇ ਆ ਜਿਹੜਾ ਮਹੀਨਾ ਚੱਲ ਰਿਹਾ ਐਤਵਾਰ ਵਾਲੇ ਦਿਨ ਹਰ ਪਿੰਡ ਜਾਇਆ ਜਾਂਦਾ ਤੇ ਪਿੰਡ ਦੀਆਂ ਜਿੰਨੀਆਂ ਵੀ ਜਵਾਨ ਔਰਤਾਂ ਹੁੰਦੀਆਂ ਸੀ ਪ ਮੇਉ ਪਿੰਡ ਦੀ ਨੌ ਸੀ ਭਾਵੇਂ ਉਹ ਪਿੰਡ ਦੀ ਧੀ ਸੀ ਉਹਨਾਂ ਸਾਰਿਆਂ ਨੂੰ ਪਿੰਡ 'ਚ ਇੱਕ ਜਗ੍ਹਾ ਇਕੱਠੀਆਂ ਕੀਤਾ ਜਾਂਦਾ ਨਿਰਵਸਤਰ ਤੇ ਨਗਨ ਕਰਕੇ ਨਚਾਇਆ ਜਾਂਦਾ ਜਿਹੜੀ ਉਹਨਾਂ ਨੂੰ ਸਭ ਤੋਂ ਸੁੰਦਰ ਲੱਗਦੀ ਉਹ ਮੁਗਲ ਸਿਪਾਈ ਉਹਨੂੰ ਚੁੱਕ ਕੇ ਲੈ ਜਾਂਦੇ ਆਪਣੇ ਰਾਜੇ ਲਈ ਆਪਣੇ ਚੌਧਰੀ ਲਈ ਹੁਣ ਸਿੱਖਾਂ ਦਾ ਕਿਵੇਂ ਇਹਦੇ ਨਾਲ ਗੂੜਾ ਸਬੰਧ ਆ ਵੀ ਜਦੋਂ ਸਿੱਖਾਂ ਨੂੰ ਪਤਾ ਲੱਗਦਾ ਵੀ ਫਲਾਨੇ ਪਿੰਡ ਦੇ ਵਿੱਚ ਮੁਗਲ ਆਏ ਆ ਤੇ ਸਿੱਖ ਆਉਂਦੇ ਚੜ੍ਹ ਕੇ ਘੋੜਿਆਂ ਤੇ ਸਵਾਰ ਆਰੋਕੇ ਤੇ ਰੀਤ ਦੇ ਨਾਲ ਦੇ ਉਹ ਮੁਗਲ ਸਿਪਾਈ ਆਏ ਹੁੰਦੇ ਉਹਨਾਂ ਨੂੰ ਛੱਤਰ ਫੇਰਦੇ ਉਹਨਾਂ ਦੇ ਨੱਕ ਦੇ ਵਿੱਚ ਨੱਥ ਪਾਉਂਦੇ ਉਹਨਾਂ ਦਾ ਮੂੰਹ ਕਾਲਾ ਕਰਦੇ ਉਹਨਾਂ ਦੇ ਗਲਾ 'ਚ ਛੱਤਰਾਂ ਦਾ ਹਾਰ ਪਾਉਂਦੇ ਤੇ ਲੋਕਾਂ ਤੋਂ ਲਾਹਣਤਾ ਪਵਾਉਂਦੇ ਉਹ ਪਿੰਡ ਦੀਆਂ ਧੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਖਰੀਦਣ ਆਏ ਸੀ ਜਿਨ੍ਹਾਂ ਨੂੰ ਚੁੱਕਣ ਆਏ ਸੀ ਉਹਨਾਂ ਨੂੰ ਭੈਣ ਭੈਣ ਕਹਿ ਕੇ ਮਾਫੀ ਮੰਗਦੇ ਇਸ ਪ੍ਰਕਾਰ ਸਿੱਖਾਂ ਨੇ ਆਪਣੇ ਛੱਤਰ ਦੇ ਜ਼ੋਰ ਤੇ ਇਹ ਤੀਆਂ ਖਤਮ ਕੀਤੀਆਂ ਤੇ ਅੱਜ ਸਾਡੇ ਤੇ ਆਹ ਸ਼ਹਿਰਾਂ ਦੇ ਵਿੱਚ ਬਹੁਤੇ ਗੁਰੂ ਘਰ ਇਦਾਂ ਦੇ ਆ ਜਿੱਥੇ ਤੀਆਂ ਦਾ ਮੇਲਾ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਹੈ ਸਾਡੇ ਬਹੁਤੇ ਸਕੂਲ ਕਾਲਜ ਯੂਨੀਵਰਸਿਟੀ ਇਦਾਂ ਦੀਆਂ ਜਿੰਨਾਂ ਦਾ ਨਾਂ ਤੇ ਗੁਰੂ ਸਾਹਿਬਾਂ ਦੇ ਨਾਂ ਤੇ ਆ ਕਿਸੇ ਦਾ ਖਾਲਸਾ ਕਾਲਜ ਨਾਂ ਹੈ ਕਿਸੇ ਦਾ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਨਾਂ ਤੇ ਨਾਂ ਰੱਖਿਆ ਹੈ ਤੇ ਉਹਨਾਂ ਅਦਾਰਿਆਂ ਦੇ ਵਿੱਚ ਤੀਆਂ ਮਣਾਈਆਂ ਜਾਂਦੀਆਂ ਮੈਂ ਕਿੰਨਾ ਵੀ ਅਸੀਂ ਕੀ ਸਿੱਖਿਆ ਦੇਵਾਂਗੇ ਆਪਣੀ ਆਨਲਾਈਨ ਪੀੜ੍ਹੀ ਨੂੰ ਅਸੀਂ ਇੱਥੇ ਤੀਆਂ ਨੂੰ ਖਤਮ ਕਰਨ ਵਾਲੇ ਸਾਂ ਮੈਂ ਕਿੰਨਾ ਲਾਂਟਿਆ ਅਡੇ ਅਧਿਆਪਕਾਂ ਤੇ ਕੀ ਤੁਸੀਂ ਪੜਿਆ ਨਹੀਂ ਕਿ ਤੁਹਾਡੇ ਹੱਥ 'ਚੇ ਕਿਤਾਬ ਨਹੀਂ ਲੱਗੀ ਵੀ ਜਿੱਥੇ ਤੀਆਂ ਲਿਖਿਆ ਵੀ ਤੀਆਂ ਮੁਗਲ ਮਣਾਉਂਦੇ ਸੀ ਤੇ ਸਾਡੀਆਂ ਕੁੜੀਆਂ ਚੁੱਕ ਕੇ ਖੜਦੇ ਸੀ ਤੁਹਾਨੂੰ ਪਤਾ ਨਹੀਂ ਲੱਗਾ ਵੀ ਸਿੱਖ ਤੇ ਤੀਆਂ ਖਤਮ ਕਰਨ ਵਾਲੇ ਸੀ ਮਣਾਉਣ ਵਾਲਿਆਂ ਦੇ ਗਲਾ 'ਚ ਛੱਤਰਾਂ ਦਾ ਹਾਰ ਪਾਇਆ ਸਿੱਖਾਂ ਨੇ ਤੀਆਂ ਮਣਾਉਣ ਵਾਲਿਆਂ ਦੇ ਸਿਰ 'ਚ ਛੱਤਰ ਮਾਰੇ ਤੁਸੀਂ ਅੱਜ ਪੰਜਾਬ ਦੇ ਸਿੱਖਿਆਕ ਅਦਾਰੇ ਕਾਲਜਾਂ ਯੂਨੀਵਰਸਿਟੀਆਂ ਤੇ ਤੀਆਂ ਮਨਾ ਰਹੇ ਜੇ ਮੈਂ ਕਿੰਨਾ ਤੁਹਾਡਾ ਹਾਲ ਵੀ ਉਹ ਮੁਗਲਾਂ ਵਾਲਾ ਹੋਣਾ ਚਾਹੀਦਾ ਹੈ